ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਆਇਓ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਤੁਸੀਂ ਦੇਖ ਹੀ ਪਾ ਰਹੇ ਹੋਵੋਗੇ ਅੱਜ ਕੱਲ੍ਹ ਵੀ ਪੰਜਾਬ 'ਚ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਹਦੇ ਕਾਰਨ ਮਤਲਬ ਹੜ੍ਹ ਦੀ ਹੁਣ ਕਹਿ ਰਹੇ ਵੀ ਲੇਟੈਸਟ ਨਿਊਜ਼ ਇਹ ਵੀ ਆਈ ਹੈ ਕਿ ਲੋਕ ਕਈ ਕਹਿ ਰਹੇ ਵੀ ਭਾਖੜਾ ਡੈਮ ਤੋਂ ਪਾਣੀ ਛੱਡਿਆ ਹੈ ਨਾ, ਤੇ ਜਿਹਦੇ ਕਰਕੇ ਨੰਗਲ 'ਚ ਵੀ ਪਾਣੀ ਆਊਗਾ, ਫਿਰ ਰੋਪੜ 'ਚ ਆਊਗਾ ਤੇ ਬਹੁਤ ਔਖਾ ਹੈ ਇਸ ਟਾਈਮ। ਬਾੜ੍ਹ ਦੇ ਬਹੁਤ ਜ਼ਿਆਦਾ ਕੰਡੀਸ਼ਨ ਹੋ ਗਿਆ। ਇੱਕ ਥੋੜ੍ਹਾ ਮਾਲਵੇ ਏਰੀਆ ਥੋੜ੍ਹਾ ਬਹੁਤ ਹੈ ਜਿਹੜਾ ਬਹੁਤ ਹੀ ਜਿਹੜਾ ਸਾਡਾ ਏਰੀਆ ਇਸ ਟਾਈਮ ਬਚਿਆ ਪਿਆ, ਬਟ ਜਿਹੜੇ ਪਹਿਲਾਂ ਹੀ ਡੁੱਬੇ ਪਏ ਆ ਉਹਨਾਂ ਦਾ ਇਸ ਟਾਈਮ ਬਹੁਤ ਮਾੜਾ ਹਾਲ ਹੈ ਇਸ ਟਾਈਮ ਕਿ ਮਤਲਬ ਖਾਣਾ ਪੀਣਾ, ਰਾਸ਼ਨ, ਦਵਾਈਆਂ ਤੇ ਮਤਲਬ ਬਹੁਤ ਚੀਜ਼ਾਂ ਜਿਹੜੀ ਬੰਦਾ ਹੈਂਡਲ ਕਰ ਰਿਹਾ, ਉਹੀ ਜਾਣਦੇ ਜਿਹਨਾਂ 'ਤੇ ਬੀਤ ਰਹੀ ਹੈ। ਬਟ ਹਾਂ, ਅਸੀਂ ਸਾਰੇ ਇੱਕ ਅਰਦਾਸ ਕਰ ਸਕਦੇ ਹਾਂ ਕਿ ਛੇਤੀ ਛੇਤੀ ਸਭ ਠੀਕ ਹੋਵੇ। ਹਾਲੇ ਵੀ ਮੌਸਮ ਦੇਖੋ, ਤੁਹਾਨੂੰ ਦਿਖਾਉਂਦਾ, ਹਾਲੇ ਵੀ ਦੇਖੋ ਬੱਦਲ ਕਿੰਨੇ, ਹਾਲੇ ਵੀ ਕੁਛ ਨਹੀਂ ਪਤਾ, ਹਾਲੇ ਵੀ ਮੀਂਹ ਦਾ ਕੁਛ ਨਹੀਂ ਆਈਡੀਆ ਵੀ ਕਦ ਪੈ ਜਾਵੇ। ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਬਸ ਥੋੜ੍ਹਾ ਆਪਣਾ ਖਿਆਲ ਰੱਖੋ, ਆਪਣੇ ਨੇੜੇ ਤੇੜੇ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਪਾਣੀ ਦੇ ਕਰਕੇ ਲੋਕ ਦੁਖੀ ਨੇ, ਉਹਨਾਂ ਦੀ ਹੈਲਪ ਕਰੋ, ਜਿੰਨਾ ਹੋ ਸਕੇ ਕਰੋ ਤੇ ਬਾਕੀ ਆਪਣੇ ਸੇਫ ਰਹੋ ਥੋੜ੍ਹਾ ਬਹੁਤ ਆਪਣੇ। ਤੇ ਜੀ ਹੁਣ ਤੁਸੀਂ ਦੇਖ ਪਾ ਰਹੇ ਹੋ ਪੰਜਾਬ ਦੇ ਹਾਲਤ ਬਹੁਤ ਮਾੜੇ ਹੋਏ ਵੇ ਇਸ ਟਾਈਮ। ਤੇ ਕਹਿ ਰਹੇ ਭਾਖੜਾ ਡੈਮ ਤੋਂ ਫੇਰ ਪਾਣੀ ਛੱਡਿਆ ਤੇ ਜਿਹੜਾ ਨੰਗਲ ਨੂੰ ਜਾਊਗਾ ਤੇ ਰੋਪੜ ਨੂੰ ਸਾਰੇ ਪਾਸੇ ਨੁਕਸਾਨ ਕਰੂਗਾ। ਤੇ ਜਿਹੜਾ ਇਹ ਸਾਡਾ ਪਿਛਲੇ ਦੋ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਤੇਈ 'ਚ ਵੀ ਜਿਹੜੀ ਬਾੜ੍ਹ ਆਈ ਤੀ, ਉਹਨੇ ਵੀ ਬਹੁਤ ਕਹਿਰ ਮਚਾਇਆ ਤਾ, ਬਟ ਜਿਹੜਾ ਇਸ ਵਾਰ ਨੁਕਸਾਨ ਬਹੁਤ ਜ਼ਿਆਦਾ ਹੋਇਆ ਜਨਤਾ ਦਾ। ਤੇ ਤੇ ਆਪਾਂ ਸਿਰਫ ਪ੍ਰੇ ਕਰ ਸਕਦੇ ਹਾਂ ਵੀ ਵਾਹਿਗੁਰੂ ਨੂੰ ਵੀ ਮੀਂਹ ਘੱਟ ਕਰਨ, ਕਿਉਂਕਿ ਮੀਂਹ ਹਲੇ ਵੀ ਹੋਈ ਜਾ ਰਿਹਾ, ਹਲੇ ਵੀ ਕਿਣਮਿਣ ਹੋ ਰਹੀ ਹੈ। ਬਹੁਤ ਏਰੀਆ ਡੁੱਬ ਚੁੱਕੇ ਨੇ ਤੇ ਸਾਡਾ ਏਰੀਆ ਵੀ ਜ਼ਿਆਦਾ ਟਾਈਮ ਹੈ ਨਹੀਂ ਇਹ ਡੁੱਬਣ ਨੂੰ ਟਾਈਮ ਲਾਊਗਾ। ਬਟ ਅਸੀਂ ਪ੍ਰੇ ਕਰ ਸਕਦੇ ਹਾਂ ਵਾਹਿਗੁਰੂ ਨੂੰ ਕਿ ਇਹ ਮੀਂਹ ਬੰਦ ਕਰਨ, ਕਿਉਂਕਿ ਜੇ ਹੁਣ ਪਾਣੀ ਸਾਡੇ ਏਰੀਆ 'ਚ ਆਉਣ ਨੂੰ ਬਹੁਤ ਹੀ ਘੱਟ ਟਾਈਮ ਰਹਿ ਗਿਆ ਹੈ ਨਾ। ਤੇ ਬਹੁਤ ਪੀੜਿਤ ਲੋਕ ਹੈ ਜਿਹੜੇ ਕਿਹਨਾਂ ਦੇ ਕਿਸੇ ਦੇ ਘਰ ਨਹੀਂ ਹੈ, ਕਿਸੇ ਦਾ ਕੋਠੀਆਂ ਦੇ ਕੋਠੀਆਂ ਲੈ ਗਏ। ਹੁਣ ਇੱਕ ਵੀਡੀਓ ਪਿੱਛੇ ਜਿਹੇ ਆਈ ਤੀ, ਇਟਲੀ ਵਾਲਾ ਬਾਈ ਤਾਂ ਕੋਈ ਇਟਲੀ ਤੋਂ ਆਇਆ ਤਾ, ਉਹਨੇ ਨਇਆ ਘਰ ਪਾਇਆ ਤਾਂ ਕੋਠੀ ਦੀ ਕੋਠੀ ਢਹਿ ਗਈ ਹੈ ਨਾ। ਤੇ ਹਾਲੇ ਕਿਤੇ ਵੀ ਜੇ ਤੁਹਾਡਾ ਟੂਰ ਆ ਰਿਹਾ ਉਹਨੂੰ ਕੈਂਸਲ ਕਰੋ, ਕਿਉਂਕਿ ਹਿਮਾਚਲ ਸਾਈਡ ਵੀ ਬਹੁਤ ਬਾੜ੍ਹ ਆਈ ਵੀ ਹੈ ਹੈ ਨਾ। ਤੇ ਚੱਕਰ ਹੈ ਪੈਂਦਾ ਹਿਮਾਚਲ ਜਿਹੜਾ ਪਹਾੜੀ ਏਰੀਆ ਨਾ, ਤੇ ਉਹ ਜਿੰਨਾ ਵੀ ਪਾਣੀ ਆਉਂਦਾ ਨੀਚੇ ਗਰਾਊਂਡ 'ਚ ਆਉਂਦਾ, ਉੱਪਰ ਨਹੀਂ ਟਿਕਦਾ ਨਹੀਂ। ਹਾਂ, ਉੱਪਰ ਨੁਕਸਾਨ ਵੀ ਹੁੰਦਾ, ਬਟ ਪਾਣੀ ਸਾਰਾ ਉੱਪਰ ਸਟੇ ਨਹੀਂ ਕਰਦਾ, ਨੀਚੇ ਆ ਜਾਂਦਾ ਪੰਜਾਬ ਵੱਲ ਨੂੰ। ਤੇ ਜਿਹਦੇ ਕਰਕੇ ਇਸ ਟਾਈਮ ਪੰਜਾਬ ਦੇ ਹਾਲ ਥੋੜ੍ਹੇ ਜ਼ਿਆਦਾ ਮਾੜੇ ਹੋਏ ਵੇ ਹੈ ਹੈ ਨਾ। ਤੇ ਇਸ ਟਾਈਮ ਤੁਸੀਂ ਅਵੋਇਡ ਕਰੋ, ਕਿਤੇ ਜੋਬ ਜਾ ਰਹੇ ਹੋ, ਕਿਤੇ ਵੀ ਜਾ ਰਹੇ ਹੋ, ਹਾਲੇ ਥੋੜ੍ਹਾ ਨਾ ਜਾਓ, ਹਾਲੇ ਥੋੜ੍ਹਾ ਦੇਖੋ ਹਾਲਤ ਕਿਆ ਹੈ, ਕਿਉਂਕਿ ਹਾਲਤ ਇਸ ਟਾਈਮ ਬਹੁਤ ਮਾੜੇ ਚੱਲ ਰਹੇ, ਕੁਛ ਨਹੀਂ ਪਤਾ ਕਦ ਪਾਣੀ ਆ ਜਾਵੇ ਹੈ ਨਾ। ਆਪਣਾ ਥੋੜ੍ਹਾ ਦੇਖੋ। ਹੁਣ ਖੈੜ ਦੇ ਵੀ ਮੈਂ ਤੁਹਾਨੂੰ ਦਿਖਾਊਂਗਾ, ਸ਼ਾਇਦ ਜੇ ਹੋ ਸਕੇ ਗੇੜਾ ਲਾਊਂਗਾ ਮੈਂ ਖੈੜ ਦਾ, ਤੁਹਾਨੂੰ ਲੋਕੇਸ਼ਨ ਦਿਖਾਊਂਗਾ ਵੀ ਉਰੇ ਵੀ ਭਰਿਆ ਨਹੀਂ ਉਹ, ਕਾਫੀ ਸਾਲ ਹੋ ਗਏ, ਕਈ ਕਹਿੰਦੇ ਪੱਚੀ ਤੀਹ ਸਾਲ ਹੋ ਗਏ ਲਾਸਟ ਜਦੋਂ ਪਾਣੀ ਆਇਆ, ਉਹ ਤੋਂ ਬਾਅਦ ਕਦੇ ਪਾਣੀ ਨਹੀਂ ਭਰਿਆ। ਤੇ ਦੋ ਹਜ਼ਾਰ ਤੇਈ ਮਾ ਪਾਣੀ ਭਰਿਆ ਤਾਂ ਹੁਣ ਜਦੋਂ ਆਹ ਰੀਸੈਂਟਲੀ ਆ ਦੋ ਤਿੰਨ ਸਾਲ ਪਹਿਲਾਂ ਬਾੜ੍ਹ ਆਈ, ਉਹ ਬਾੜ੍ਹ ਪਾਣੀ ਜ਼ਰੂਰ ਆਇਆ ਤਾ, ਬਟ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਨੁਕਸਾਨ। ਇਸ ਵਾਰ ਨੁਕਸਾਨ ਬਹੁਤ ਜ਼ਿਆਦਾ ਹੋਇਆ, ਪਸ਼ੂ ਰੁੜ ਗਏ, ਘਰ ਦੇ ਘਰ ਉੱਜੜ ਗਏ ਲੋਕਾਂ ਦੇ, ਖਾਣ ਨੂੰ ਨਹੀਂ ਹੈ, ਪੀ- ਪੀਣ ਨੂੰ ਨਹੀਂ ਹੈ, ਦਵਾਈਆਂ ਨਹੀਂ ਹੈ, ਲੋਕਾਂ ਦਾ ਇਸ ਵਾਰ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਇਹ ਜਿਹੜੀ ਵੀ ਸਿਚੁਏਸ਼ਨ ਪੰਜਾਬ ਨੂੰ ਚੱਲਦੀ ਹੈ, ਪੰਜਾਬ ਨੂੰ ਜਿੰਨੇ ਵੀ ਨੁਕਸਾਨ ਹੋ ਰਿਹਾ ਇਹਦੀ ਭਰਪਾਈ ਹੋਵੇ, ਹੈ ਨਾ। ਅਤੇ ਜਿੰਨੇ ਸਿੰਗਰ ਆ ਰਹੇ ਹੈ, ਇਹ ਵੀ ਆਪਣਾ ਪੰਜਾਬ ਇੱਕ ਇਕੱਠਾ ਹੋ ਜਾਂਦਾ ਨਾਲ, ਹੈ ਨਾ। ਜਿਵੇਂ ਆਪਾਂ ਕਹਿੰਦੇ ਵੀ ਪੰਜਾਬ ਨੇ ਬਹੁਤ ਦੁੱਖ ਝੱਲੇ, ਇਸ ਵਾਰ ਵੀ ਝੱਲ ਹੀ ਰਿਹਾ ਅਤੇ ਖੜ੍ਹਾ ਵੀ ਫਿਰ ਛੇਤੀ ਹੀ ਹੁੰਦਾ ਇਹ, ਹੈ ਨਾ। ਅਤੇ ਆਪਾਂ ਦੁਆ ਕਰਦੇ ਪਰਮਾਤਮਾ ਨੂੰ ਛੇਤੀ ਛੇਤੀ ਮੀਂਹ ਰੋਕੇ, ਤਾਂ ਕਿ ਜਿਹਨਾਂ ਦੇ ਨੁਕਸਾਨ ਹੋਇਆ, ਕਿਉਂਕਿ ਨੁਕਸਾਨ ਤੋਂ ਹਾਲੇ ਤਾਂ ਪਾਣੀ ਹੈ, ਨੁਕਸਾਨ ਤਾਂ ਹੋ ਹੀ ਰਿਹਾ, ਬਟ ਅਸਲੀ ਨੁਕਸਾਨ ਪਤਾ ਲੱਗੂਗਾ ਮੀਂਹ ਤੋਂ ਬਾਅਦ। ਜੋ ਉੱਥੇ ਇੱਕ ਤੁਸੀਂ ਕਹਿ ਸਕਦੇ ਹੋ ਮੀਂਹ ਤੋਂ ਬਾਅਦ ਜਿਹੜਾ ਉੱਥੇ ਗਾਰਾ ਇਕੱਠਾ ਹੋਇਆ ਪਿਆ ਹੈ ਨਾ, ਉਹ ਤੋਂ ਬਾਅਦ ਨੁਕਸਾਨ ਪਤਾ ਲੱਗੂਗਾ। ਹੁਣ ਜਿਹੜੇ ਜੱਟ ਜ਼ਿਮੀਂਦਾਰ ਹੁੰਦੇ, ਜਿਹਨਾਂ ਦੀ ਜ਼ਮੀਨਾਂ ਹੁੰਦੀਆਂ, ਹੈ ਨਾ, ਉਹਨਾਂ ਦਾ ਨੁਕਸਾਨ ਤੁਸੀਂ ਲਾ ਲਓ ਦੋ ਦੋ ਤਿੰਨ ਤਿੰਨ ਸਾਲ ਤੱਕ ਭਰ ਨਹੀਂ ਹੋਣੇ। ਉਹ ਵਿਚਾਰਿਆਂ ਦੀ ਤਾਂ ਪੂਰੀ ਜ਼ਿੰਦਗੀ ਲੱਗ ਜਾਂਦੀ ਇੱਕ ਫਸਲ ਨੂੰ, ਹੈ ਨਾ, ਅਤੇ ਉਹਨਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਅਤੇ ਕੀ ਅਸੀਂ ਦੁਆ ਕਰ ਸਕਦੇ ਪਰਮਾਤਮਾ ਨੂੰ ਕਿ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਰੱਬ ਛੇਤੀ ਤੋਂ ਛੇਤੀ ਇਹ ਮੀਂਹ ਰੋਕੇ, ਹੈ ਨਾ, ਤਾਂ ਕਿ ਜਿੰਨਾ ਵੀ ਨੁਕਸਾਨ ਹੋਇਆ ਆਪਾਂ ਮਿਲ ਜੁਲ ਕੇ ਇੱਕ ਇਕੱਠੇ ਹੋ ਕੇ ਥੋੜ੍ਹਾ ਉਹਨਾਂ ਦੀ ਹੈਲਪ ਕਰ ਸਕੀਏ। ਅਤੇ ਸਾਰਿਆਂ ਨੂੰ ਕਰਨੀ ਪੈਣੀ ਜੀ। ਦੇਖੋ ਅੱਜ ਉਹਨਾਂ ਪਾਏ, ਕਦੇ ਸਾਡੇ ਪਾਊਗੀ ਤਾਂ ਉਹਨਾਂ ਨੂੰ ਵੀ, ਉਹ ਵੀ ਖੜ੍ਹੇ ਹੋਣਗੇ, ਹੈ ਨਾ। ਆਪਾਂ ਨੂੰ ਇੱਕ ਹੋਣਾ ਪੈਣਾ ਸਾਰਿਆਂ ਨੂੰ ਅਤੇ ਸਾਰਿਆਂ ਨੂੰ ਇਕੱਠੇ ਹੋ ਕੇ ਮਦਦ ਕਰਨੀ ਚਾਹੀਦੀ ਹੈ ਜੀ। ਤੁਹਾਨੂੰ ਇੱਕ ਗੱਲ ਇਹ ਕਹਿਣਾ ਚਾਹੂੰਗਾ ਲਾਸਟ 'ਚ ਵੀ ਬਾਹਰ ਥੋੜ੍ਹਾ ਅਵੋਇਡ ਕਰੋ, ਆਪਣੇ ਘਰਾਂ ਰਹੋ, ਫੈਮਿਲੀ ਨਾਲ ਰਹੋ, ਠੀਕ ਹੈ, ਵੀ ਤਾਂ ਕਿ ਜੇ ਕੋਈ ਐਮਰਜੈਂਸੀ ਪਏ ਤੁਸੀਂ ਉਹਨਾਂ ਨਾਲ ਰਹੋ, ਹੈ ਨਾ। ਐਂ ਨਾ ਹੋਵੇ ਤੁਸੀਂ ਬਾਹਰ ਹੋ, ਕੋਈ ਐਮਰਜੈਂਸੀ ਆਏ ਫਿਰ ਤੁਸੀਂ ਉੱਥੇ ਵੀ ਫਸ ਜਾਓ, ਘਰ ਵੀ ਫਸਿਆ ਰਹੇ, ਹੈ ਨਾ। ਥੋੜ੍ਹਾ ਫੈਮਿਲੀ ਨਾਲ ਰਹੋ ਅਤੇ ਥੋੜ੍ਹਾ ਦਿਨ ਵੇਟ ਕਰੋ ਕੀ ਬਣਦਾ, ਅਰਦਾਸ ਕਰੋ ਵਾਹਿਗੁਰੂ ਨੂੰ ਛੇਤੀ ਛੇਤੀ ਹੋ ਸਕੇ। ਅਤੇ ਬਾਕੀ ਦੇਖਦੇ ਆਪਾਂ ਕੀ ਬਣਦਾ, ਠੀਕ ਹੈ। ਬਾਕੀ ਤੁਹਾਨੂੰ ਐਂ ਅਪਡੇਟ ਦਿੰਦੇ ਰਹਾਂਗੇ। ਧਿਆਨ ਰੱਖੋ, ਆਪਣੇ ਘਰ 'ਚ ਰਹੋ ਅਤੇ ਮਿਲਦੇ ਹਾਂ ਨੈਕਸਟ ਵਲੋਗ।